ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅੱਜ ਤੁਹਾਨੂੰ ਵਿਖਾਉਂਦੇ ਸਰੀ ਦਾ ਸ਼ਹਿਰ ਤੇ ਸਰੀ ਦੀਆਂ ਸੜਕਾਂ। ਅਜੇ ਆਪਣੀ ਲਾਲ ਬੱਤੀ ਹੋਈ ਆ ਤਾਂ ਫਿਰ ਆਪਾਂ ਲੰਘਾਂਗੇ। ਜਦੋਂ ਹੱਥ ਪਿੱਛੇ ਹਟ ਗਿਆ ਤਾਂ ਉਦੋਂ ਆਪਾਂ ਜਾ ਸਕਦੇ ਹਾਂ। ਵੇਖੋ ਸਰੀ ਦਾ ਮਾਹੌਲ। ਓਕੇ, ਲਓ ਜੀ, ਇਹ ਸਰੀ ਦੀਆਂ ਸੜਕਾਂ, vancouver ਦਾ ਇਹ ਸਰੀ ਸ਼ਹਿਰ। ਆਹ ਨਿੱਕੇ ਨਿੱਕੇ ਡਿਪਾਰਟਮੈਂਟ ਬੜੇ ਆ ਲੋਕਾਂ ਦੇ ਰਹਿਣ ਵਾਸਤੇ। ਵੱਡੀਆਂ ਵੱਡੀਆਂ ਗੱਡੀਆਂ ਆ ਵੇਖੋ, ਹਰ ਇੱਕ ਕੰਪਨੀ ਦੀ ਗੱਡੀ ਇੱਥੇ ਤੁਹਾਨੂੰ ਮਿਲ ਜੂਗੀ ਦੇਖਣ ਵਾਸਤੇ। ਬੜੇ ਬੜੇ ਲੋਕ ਵੇਖੋ, ਕਿੱਡੇ ਸੋਹਣੇ ਦੋ ਅਪਾਰਟਮੈਂਟ ਬਣੇ ਲੋਕਾਂ ਦੇ ਰਹਿਣ ਵਾਸਤੇ। ਇੱਥੇ ਗੋਰੇ ਗਾਰੇ ਰਹਿੰਦੇ ਆ। ਗੱਡੀਆਂ ਇੱਧਰ ਉੱਧਰ ਤੁਰੀਆਂ ਫਿਰਦੀਆਂ। ਆ ਬਣੇ ਡਿਪਾਰਟਮੈਂਟ ਲੋਕਾਂ ਦੇ ਰਹਿਣ ਵਾਸਤੇ। ਪਤਾ ਨਹੀਂ ਕੋਈ ਰਹਿੰਦਾ ਕਿ ਨਹੀਂ, ਮੇਰੇ ਹਿਸਾਬ ਨਾਲ ਨਹੀਂ ਕੋਈ ਰਹਿੰਦਾ ਇੱਥੇ। ਉੱਧਰ ਵੀ ਆ। ਆਹ ਵੇਖੋ, ਵਿਹਲੇ ਪਏ ਆ ਜਿਹੜੇ। ਅੱਜ ਤੁਹਾਨੂੰ ਕਰਾ ਰਹੇ ਹਾਂ ਸਰੇ ਦੇ ਸ਼ਹਿਰ ਦੀ ਸੈਰ ਤੇ ਇਹ ਨੇ ਸਰੀ ਦੀਆਂ ਸੜਕਾਂ। ਦੇਖੋ ਤੁਸੀਂ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੇਖ ਕੇ। ਆਹ ਬੱਸ ਆ ਗਈ ਹੈ। ਬੱਸਾਂ ਜਾਂਦੀਆਂ vancouver ਵੱਖ ਵੱਖ ਸ਼ਹਿਰਾਂ ਦੇ ਵਿੱਚ। ਬਾਹਰ ਦੀਆਂ ਕੰਟਰੀਆਂ ਦੇ ਵਿੱਚ ਨਾ ਤੁਰਨ ਵਾਲੇ ਨੂੰ ਪਹਿਲ ਦਿੱਤੀ ਜਾਂਦੀ ਹੈ। ਮੰਨ ਲਓ ਕਿ ਤੁਸੀਂ ਜਿੱਦਾਂ ਰੋਡ ਕ੍ਰੋਸ ਕਰਨ ਡੇ ਜੋ, ਭਾਵੇਂ ਗੱਡੀ 100 ਤੇ ਹੋਵੇ ਤੇ ਭਾਵੇਂ ਹੋਵੇ 150 ਤੇ, ਜੇ ਰੋਡ ਦੇ ਉੱਤੇ ਤੁਸੀਂ ਚੜ੍ਹ ਗਏ, ਬਸ ਉੱਥੇ ਬ੍ਰੇਕਾਂ ਵੱਜ ਜਾਣਗੀਆਂ ਗੱਡੀਆਂ ਦੀਆਂ। ਤੇ ਤੁਰਨ ਵਾਲੇ ਨੂੰ ਇੱਥੇ ਪਹਿਲ ਦਿੱਤੀ ਜਾਂਦੀ ਹੈ। ਉਹ ਵੀ ਡਿਪਾਰਟਮੈਂਟ ਬਣੇ ਆ।
ਨਿੱਕੇ ਨਿੱਕੇ ਜਿਹੇ। ਆਹ ਹਾਈ ਕ੍ਰੋਸ ਹੈ ਜਿੱਦਾਂ ਰੋਡ ਨਾਲ ਤੁਹਾਨੂੰ ਆਪਣਾ ਵਿਖਾਉਂਦੇ ਆਪਣੇ ਗੁਰਦੁਆਰੇ ਨੂੰ ਜਿਹੜਾ ਰਸਤਾ ਜਾਂਦਾ। ਇੱਥੇ ਨਾ ਰੋਡਾਂ ਦੇ ਨਾਂ ਜਿੱਦਾਂ ਮਤਲਬ ਕਿ ਲਿਖਿਆ ਉਹ 72, 71 ਇੱਦਾਂ ਕਰਕੇ ਇਹ ਨਾਂ 'ਤੇ ਚੱਲਦੇ ਨੇ ਰੋਡ। ਜਿੱਦਾਂ ਆਪਣੇ ਨਾਂ ਰੱਖੇ ਹੁੰਦੇ ਨੇ, ਜਿੱਦਾਂ ਕਿਸੇ ਦੇ ਨਾਂ 'ਤੇ ਰੱਖਤਾ। ਇੱਥੇ ਮੈਪ ਦੇ ਵਿੱਚ ਨਾਂ ਰੱਖੇ ਨੇ। ਕੋਈ ਵੀ ਰੋਡ ਆ ਉਹਦਾ ਮੈਪ ਦੇ ਵਿੱਚ ਨਾਂ ਹੋਊਗਾ, 168, 162 ਇੱਦਾਂ ਕਰਕੇ। ਤੇ ਗੂਗਲ ਮੈਪ 'ਤੇ ਵੀ ਇੱਦਾਂ ਹੀ ਹੁੰਦਾ। ਬੱਸ ਰੁਕੀ, ਸਵਾਰੀ ਭਾਵੇਂ ਹੋਵੇ ਭਾਵੇਂ ਨਾ ਹੋਵੇ, ਇੱਕ ਵਾਰੀ ਬੱਸ ਨੇ ਰੁਕਣਾ ਹੀ ਰੁਕਣਾ ਆਣ ਕੇ। ਇੱਕ ਵਾਰੀ ਬੱਸ ਰੁਕੂਗੀ, ਫਿਰ ਚੱਲੂਗੀ। ਹੁਣ ਆਵੇ ਇੱਕ ਬੱਸ ਦਾ ਸਟਾਪ ਆ ਗਿਆ, ਇੱਥੇ ਬੱਸ ਰੁਕਦੀ ਆ। ਜਿਹੜਾ ਇਹ ਬੱਸ ਸਟਾਪ, ਇੱਥੇ ਬੱਸ ਰੁਕਦੀ ਆਣ ਕੇ। ਵਿਖਾਉਂਦੇ ਤੁਹਾਨੂੰ ਫਿਰ ਰੁਕਦੀ ਕੋਈ। ਮੈਂ ਕਿਹਾ ਵਿਖਾਉਂਦੇ ਤੁਹਾਨੂੰ ਨਜ਼ਾਰਾ ਸਰੀ ਸ਼ਹਿਰ ਦਾ ਤੇ ਸ਼ਹਿਰ ਦੀਆਂ ਸੜਕਾਂ। ਆਹ ਲਾਲ ਬੱਤੀ ਹੋ ਗਈ ਆ ਤੇ ਹੁਣ ਗੱਡੀਆਂ ਜਾਣੀਆਂ ਰੋਕ ਇੱਥੇ। ਆਹ ਵੇਖਿਆ ਲੰਘਣ ਵਾਲੇ ਨੂੰ ਪੈਰ, ਉਹ ਬੀਬੀ ਲੰਘਣ ਦੀ ਤੇ ਸਾਰੀਆਂ ਗੱਡੀਆਂ ਰੁਕ ਗਈਆਂ। ਇਹ ਜਿਹੜਾ ਸ਼ਹਿਰ ਸਰੀ ਦੇ ਵਿੱਚ ਨਾ, ਇੱਥੇ ਸਾਰੇ ਪੰਜਾਬੀ ਆਪਣੇ, ਸਾਰੇ ਪੰਜਾਬੀ। ਮੰਨ ਲਓ ਕਿ ਕਿਤੇ ਸਟੋਰ 'ਤੇ ਚੱਲ ਜਾਓ, ਸ਼ਾਪਿੰਗ ਹਾਲ 'ਤੇ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਇੱਥੇ ਸਾਰੇ ਪੰਜਾਬੀ ਆ। ਪੰਜਾਬੀ ਬੜੇ ਰਹਿੰਦੇ ਇੱਥੇ। ਮੇਰੇ ਹਿਸਾਬ ਨਾਲ ਮੈਂ ਨਹੀਂ ਉੱਦਾਂ ਦਾ ਕੋਈ ਗੋਰਾ ਵੇਖਿਆ, ਮਸਾਂ ਹੀ ਆ 100 ਦੇ ਪਿੱਛੇ ਪੰਜ ਸੱਤ ਹੋਣਗੇ, ਨਹੀਂ ਤੇ ਨਹੀਂ। ਸਾਰੇ ਆ ਜਿਹੜੇ ਮਤਲਬ ਪੰਜਾਬੀ ਆਪਣੇ ਇੱਥੇ ਰਹਿੰਦੇ ਸਰੀ ਦੇ ਵਿੱਚ। ਚਲੋ ਹੁਣ ਚੱਲੀਏ ਆਪਣਾ। ਆਪਾਂ ਆਏ ਹਾਂ ਅੱਜ 5-6 ਕਿਲੋਮੀਟਰ ਦੂਰ, ਤੁਰ ਕੇ ਤੇ ਫਿਰ ਜਾਂਦੇ ਆਪਾਂ, ਠੀਕ ਹੈ ਜੀ। ਹੁਣ ਉਹ ਵੇਖੋ ਬੱਸ ਸਟਾਪ ਹੋਇਆ, ਉਹ ਸੌਰੀ, ਲਾਲ ਬੱਤੀ ਹੋਈ ਆ ਤੇ ਆਪਾਂ ਲੰਘਣਾ ਹੁਣ ਇੱਥੇ। ਆਪਾਂ ਵੀ ਓਨਾ ਚਿਰ ਨਹੀਂ ਲੰਘ ਸਕਦੇ ਜਿੰਨਾ ਚਿਰ ਬੱਤੀ ਨਹੀਂ ਹੁੰਦੀ। ਉੱਧਰੋਂ ਹਰੀ ਹੋ ਗਈ ਹੈ ਤੇ ਇੱਧਰੋਂ ਆਪਾਂ ਲੰਘਣਾ। ਆਹ ਹੋ ਗਿਆ ਨਾ।
ਡਰਾਈਵ ਸੌਖੀ ਵੀ ਆ ਤੇ ਔਖੀ ਵੀ ਆ। ਤੇ ਇੱਧਰ ਸਟੀਅਰਿੰਗ ਜਿਹੜੇ ਪੁੱਠੇ ਬੰਨੇ ਸਾਰੇ ਗੱਡੀਆਂ ਦੇ। ਤੇ ਡਰਾਈਵਿੰਗ ਦੀ ਜਿਹੜੀ ਟ੍ਰੇਨਿੰਗ ਲੈਣੀ ਪੈਂਦੀ ਹੈ ਇੱਕ ਵਾਰੀ। ਆਹ ਜਿਹੜਾ ਟਿਮ, ਇੱਥੇ ਮਿਲਦੀ ਹੈ ਕੌਫੀ, ਹਰ ਤਰ੍ਹਾਂ ਦੀ ਕੌਫੀ ਸਸਤੀ ਟਿਮ ਵਾਲਿਆਂ ਦੀ। ਨਿੱਕੀਆਂ ਨਿੱਕੀਆਂ ਸ਼ਾਪਾਂ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਇਹ ਚੀਜ਼ਾਂ ਇੱਥੇ ਜ਼ਿਆਦੀਆਂ, ਕਿਉਂਕਿ ਕਿਸੇ ਦੇ ਕੋਲ ਟਾਈਮ ਨਹੀਂ ਹੈਗਾ ਰੋਟੀ ਪਾਣੀ ਬਣਾਉਣ ਦਾ, ਬਸ ਬਰਗਰ ਬੁਰਗਰ ਖਾ ਕੇ ਗੁਜ਼ਾਰਾ ਕਰਦੇ ਆ। ਆਹ ਡਿਪਾਰਟਮੈਂਟ ਜੇ ਬਣੇ ਆ, ਜਿਹੜੇ ਮੰਨ ਲਓ ਕਿ ਪੱਕੇ ਗੋਰੇ ਨੇ, ਉਹਨਾਂ ਦੇ ਘਰ ਆ ਇਹ। ਤੇ ਰਹਿੰਦੇ ਵੇਲੋਂ ਕੋਈ ਨਹੀਂ ਦੇਖਦਾ ਕੋਈ ਕੋਈ। ਉਹ ਆ ਗਿਆ ਜੋ ਜੋਲੀਬੀ। ਇੱਥੇ ਬਸ ਆਈਸਕ੍ਰੀਮ, ਕੌਫੀ ਕਾਫੀ ਮਿਲਦੀ ਖਾਣ ਪੀਣ। ਇਹ ਹੈਗੀ ਆਟੋ ਸਰਵਿਸ, ਇੱਥੇ ਗੱਡੀਆਂ ਗੁੱਡੀਆਂ ਬਣਦੀਆਂ, ਸਰਵਿਸ ਹੁੰਦੀ। ਸਪਾਈਸ 72। ਲਾਲ ਬੱਤੀ ਹੋਈ ਹੈ ਜੇ, ਫੇਰ ਆਪਾਂ ਲੰਘਦੇ ਹਾਂ। ਆ ਵੀ ਬੋਲਦੀ ਵੇਟ। ਵੇਖੋ ਗੱਡੀ ਰੁਕ ਗਈ, ਮੈਂ ਲੰਘਣ ਡਿਆ। ਬਸ ਤੁਰਨ ਵਾਲਿਆਂ ਨੂੰ ਪਹਿਲ ਇੱਥੇ।
ਆਹ ਹੈਗਾ ਦੂਜਾ ਪੈਟਰੋਲ ਪੰਪ ਜਿਹਨੂੰ ਕਹਿ ਦਿੰਦੇ ਆਪਾਂ। ਬਸ ਇਹਦੇ ਵਿੱਚ ਆਪਣਾ ਕਾਰਟ ਲਾਓ ਤੇ ਆਪ ਹੀ ਤੇਲ ਪਾਓ। ਜਿੰਨਾ ਚਿਰ ਤੁਸੀਂ ਆਪਣਾ ਤੇਲ ਪਾਉਣਾ, ਓਨਾ ਚਿਰ ਕਾਰਟ ਵਿੱਚ ਰਹਿਣਾ। ਜਦੋਂ ਟੈਂਕੀ ਫੁੱਲ ਹੋ ਗਈ ਜਿੰਨਾ, ਓਨੇ ਪੈਸੇ ਤੁਹਾਡੇ ਕੱਟੇ ਜਾਣੇ। ਮੈਨੂੰ ਲੱਗਦਾ ਕਿ ਆਪਾਂ ਆ ਗਏ ਗਾਂਹ ਹੁਣ ਜਾਂਦੇ, ਹਨਾ। ਆਪਾਂ ਮੁੜਨਾ ਸੀ ਪਰਾਂ ਨੂੰ ਤੇ ਮੁੜ ਆਪਾਂ ਹੋਰ ਬੰਨੇ ਗਏ। ਆਹ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਦਿਖਣ ਡਿਆ ਨਾ, ਇੱਧਰ ਨੂੰ ਜਾਣਾ ਆਪਾਂ ਨੂੰ, ਬੈਕ ਚੱਲੀਏ ਆਪਾਂ। ਉਹ ਉੱਥੋਂ ਆਪਾਂ ਨੂੰ ਮੁੜਨਾ ਸੀ ਤੇ ਆਪਾਂ ਮੁੜ ਕੇ ਚੱਲ ਗਏ ਸਿੱਧਾ ਹੀ। ਸਿੱਧਾ ਆਪਾਂ ਨੂੰ ਆਉਣਾ ਸੀ, ਮੁੜ ਕੇ ਆਪਾਂ ਚੱਲ ਗਏ ਗਾਂਹ ਨੂੰ। ਲਓ ਜੀ, ਡੀਜ਼ਲ ਦਾ ਰੇਟ ਹੈਗਾ ਜੋ 183, ਪਤਾ ਨਹੀਂ 183 ਪਾਉਂਡ ਜੇ ਪਾਉਂਡ 'ਚ ਪੂਰੀ ਹੁੰਦੀ ਹੈ ਟੈਂਕੀ ਕਿ ਕੀ, ਡਾਲਰ ਚੱਲਦੇ ਇੱਧਰ। ਆਹ ਆਪਣੇ ਮਾਲ ਜੋ ਸਭ ਤੋਂ ਸਸਤੇ ਜਿਹੜੇ ਨਾ, ਆਹ ਸੇਵ ਮਨੀ ਹੋ ਗਿਆ। ਇਹ ਆਹ ਜੋ ਦੰਦਾਂ ਦਾ ਹਸਪਤਾਲ, ਇੱਥੇ ਹੁੰਦਾ ਦੰਦਾਂ ਦਾ ਇਲਾਜ। ਇਹ ਆਪਣੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਇਹ ਦੰਦਾਂ ਦਾ ਹਸਪੀਟਲ ਇੱਥੇ। ਸਤਨਾਮ ਪਲਾਜ਼ਾ, ਇੱਥੇ ਸਾਰੇ ਆਪਣੇ ਪੰਜਾਬੀਆਂ ਨੇ ਬਣਾਇਆ। ਮੈਡੀਕਲ ਲੈਬ, ਮੈਡੀਕਲ ਕਲੀਨਿਕ, ਦਵਾਈਆਂ ਦਵੂਈਆਂ ਮਿਲ ਜਾਂਦੀਆਂ ਇੱਥੇ ਸਾਰੀਆਂ ਆਪਣੀ। ਆਹ ਹੈਗਾ ਡੋਲੀਰਾਮਾ, ਇਹ ਵੀ ਸਸਤਾ, ਪੀਜ਼ਾ ਹੱਟ। ਇਹ ਸਾਰੀਆਂ ਇੱਧਰ ਮਾਰਕੀਟਾਂ ਸਾਰੀਆਂ। ਉਹ ਇੱਕ ਬੈਂਕ ਦਿਖਦਾ ਜੀ ਇੰਡੀਆ ਦਾ, ICICI bank. ਇਹ ਸੰਤਾਂ ਦੀ ਫੋਟੋ ਲੱਗੀ ਆ, ਸ਼ਹੀਦ ਭਾਈ ਨਿੱਝਰ, ਹਰਦੀਪ ਸਿੰਘ ਨਿੱਝਰ।
ਤੇ ਆਪਣਾ ਗੁਰੂ ਘਰ ਆ ਗਿਆ। ਤੇ ਆਹ ਹੌਸਪੀਟਲ ਹੈ ਐਨੀਮਲ, ਕੀ ਕੁੱਤਿਆਂ ਕਾਤਿਆਂ ਦਾ, ਬਿੱਲੀਆਂ ਦਾ। ਆਵੇ ਆ ਆਪਣਾ ਗੁਰੂ ਘਰ ਆ। ਇੱਥੇ ਭਾਈ ਹਰਦੀਪ ਸਿੰਘ ਨਿੱਝਰ ਦੀ ਫੋਟੋ ਲੱਗੀ ਉੱਪਰ। ਤੇ ਐਂਟਰੀ ਗੇਟ ਇਹਦੇ ਦੋ, ਇੱਕ ਉਹ ਅੱਗੇ ਆ ਤੇ ਇੱਕ ਆਹ ਆ। ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ ਆਪਾਂ। ਸਾਰੇ ਜਾਣੇ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।